ਗੱਲ ਦੀ ਡਿਟੇਲ ਤੁਸੀਂ ਦੱਸ ਸਕਦੇ ਕਿਹੜੀ ਕਿਹੜੀ ਦੀ ਆ, ਪਤਾ ਤੁਹਾਨੂੰ ਸਾਰੀ ਦਾ?
ਹਾਂਜੀ। ਹਾਂਜੀ।
ਜਿਵੇਂ ਆਪਾਂ ਇੱਕ ਸਿਰੇ ਤੋਂ ਲੱਗਦੀ ਹੋਵੇ, ਸਾਰੀਆਂ ਹੀ ਇੱਕੋ ਜਿਹੀਆਂ ਲੱਗਦੀਆਂ ਚੰਗੀ ਬਰੀਡ ਕਰਕੇ।
ਹਾਂ, ਜਿਹੜੀ ਸਿਰੇ ਤੋਂ ਆ ਵੀ ਇਹਦੀ ਜਿਹੜੀ ਮਾਂ ਸੀਗੀ ਉਹ M51 ਸੀ, ਤੇ ਜਿਹੜੀ M51 ਦੀ ਜਿਹੜੀ ਮਾਂ ਸੀਗੀ, ਜਿਹੜੀ ਸਭ ਤੋਂ ਪਹਿਲਾਂ ਇਹਦੀ ਸੀਗੀ, ਉਹ ਗੜਵਾਸੂ ਦਾ ਸੀਗਾ ਜੀ 1868, ਉਹਦੀ ਸੀਗੀ।
ਹੂੰ। ਹੂੰ। ਹੂੰ।
ਉਦੋਂ ਗਾਂਹ ਅਸੀਂ M51 ਆ ਗਈ, ਹੁਣ ਇਹ M416।
ਇਹਦੇ ਵਿੱਚ ਕੀ ਖਾਸੀਅਤ ਆਉਂਦੀ ਹੈ ਆਹ ਜਿਹੜੀ ਹੈ?
ਖਾਸੀਅਤ ਇਹ ਮੈਂ ਰਾਜਸਥਾਨ ਚੋਂ ਲੈ ਕੇ ਆਇਆ ਸੀ।
ਅੱਛਾ ਜੀ।
ਇਹਦੀ ਹੁਣ ਇਹ ਯਾਨੀ ਕਿ ਇਹਨੇ ਸਾਨੂੰ ਯਾਨੀ ਕਿ ਪਹਿਲੀ ਮੱਝ ਆ ਸਾਡੇ ਕੋਲੇ ਹੁਣ ਤਾਈਂ ਆਈ ਵੀ ਜਿਹਨੇ 1.5 ਸਾਲ ਲਗਾਤਾਰ, ਮੇਰੇ ਜਿੰਨੇ ਯਾਰ ਬੇਲੀ ਉਹ ਸਾਰਿਆਂ ਨੂੰ ਪਤਾ, ਦੋਨੇ ਟਾਈਮ ਹੱਸ ਕੇ ਦੁੱਧ ਦਿੱਤਾ ਜਿਹੜਾ।
ਹੂੰ। ਸਵਾਗਤ ਆ ਮਿੱਤਰੋ PB29 Dhudike channel ਤੇ। ਅੱਜ ਆਪਾਂ ਪਹੁੰਚੇ ਆ ਡਾਕਟਰ ਅਮਨਦੀਪ ਜੀ ਗੋਲੂ ਤਖਾਣਵੱਧ ਤੋਂ, ਜਿਨ੍ਹਾਂ ਨੂੰ ਤੁਸੀਂ ਜਾਣਦੇ ਆ ਕਿ ਇੱਕ ਬਹੁਤ ਹੀ ਵਧੀਆ ਬਰੀਡਿੰਗ ਦੇ ਉੱਪਰ ਕੰਮ ਕਰਦੇ ਆ, ਬਹੁਤ ਹੀ ਵਧੀਆ ਸਾਰੇ ਜਣਿਆਂ ਦੀ ਨਸਲ ਦੇ ਉੱਪਰ ਕੰਮ ਕੀਤਾ। ਡਾਕਟਰ ਸਾਹਿਬ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਤੇ।
ਤੁਹਾਡਾ ਵੀ ਆਪਣੇ ਫਾਰਮ ਤੇ ਹੁਣ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਆ।
ਹਾਂਜੀ ਡਾਕਟਰ ਸਾਹਿਬ, ਪਹਿਲਾਂ ਤਾਂ ਤੁਹਾਨੂੰ ਆਪਾਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਇਸ ਚੀਜ਼ ਦੀਆਂ, ਤੁਸੀਂ ਜਿਵੇਂ ਬਰੀਡ ਬਹੁਤ ਸੋਹਣੀ ਤਿਆਰ ਕੀਤੀ ਆ ਘਰੇ ਹੀ। ਇਹ ਕਿੰਨੇ ਚਿਰ ਤੋਂ ਲੱਗੇ ਤੁਸੀਂ ਬਰੀਡ ਜਿਹੜੀ ਤਿਆਰ ਕਰਨ?
ਇਹ ਜਿਹੜੀ ਬਰੀਡ ਆ ਜੀ, ਇਹ ਸਾਡੇ ਡੈਡੀ ਦੀ ਦੇਣ ਹੀ ਆ ਜੋ ਵੀ, ਤੇ ਉਹਨਾਂ ਨੇ ਇਧਰਲੇ ਪਾਸੇ ਲੱਗੇ ਤੇ ਜੋ ਵੀ ਤਿਆਰੀ ਆ ਜਾਂ ਵੀ ਉਹ ਇੱਕ ਸਾਡੀ ਪੀੜ੍ਹੀ ਉਹ ਲੱਗ ਚੁੱਕੀ ਇੱਧਰ, ਤੇ ਅਸੀਂ ਉਹਨੂੰ ਸੰਭਾਲ ਰਹੇ ਹਾਂ, ਨਾ ਕਿ ਅਸੀਂ ਤਿਆਰ ਕੀਤੀ ਹੈ।
ਹੂੰ। ਠੀਕ ਹੈ ਜੀ, ਚਲੋ ਬਹੁਤ ਵਧੀਆ ਗੱਲ ਆ ਹਨਾ। ਕਈਆਂ ਨੂੰ ਜਿਵੇਂ ਹੁਣ ਜਾਣਕਾਰੀ ਹੁੰਦੀ ਆ ਚ ਆ ਕੇ ਵੀ ਉਮਰ ਦੇ ਵਿੱਚ ਵੀ ਹੁਣ ਆਪਾਂ ਜਿਹੜੀ ਬਰੀਡ ਤਿਆਰ ਕਰਕੇ, ਉਹ 4-5 ਸਾਲ ਕਿ ਜ਼ਿਆਦਾ ਹੀ ਲੱਗ ਜਾਂਦੇ ਹਨਾ ਇੱਕ ਬਰੀਡ ਤਿਆਰ ਕਰਨ ਨੂੰ।
ਨਹੀਂ ਜੀ, ਜ਼ਿਆਦਾ ਇੱਕ ਪੀੜ੍ਹੀ ਲੱਗ ਜਾਂਦੀ, ਲਗਭਗ ਇੱਕ ਪੀੜ੍ਹੀ ਲੱਗ ਜਾਂਦੀ ਆ।
ਅੱਛਾ।
ਇੱਕ ਪੀੜ੍ਹੀ ਜੇ ਮਗਰ ਗਾਂਹ ਸਾਂਭਣ ਵਾਲਾ ਹੋਵੇ ਫਿਰ ਉਹ ਪਸ਼ੂ ਅਸਲੀ ਤਿਆਰ ਰਹਿੰਦੇ ਆ, ਕਿਉਂਕਿ ਕੱਲੀ ਬਰੀਡ ਦੇ ਨਾਲ ਮੰਨ ਕੇ ਚਲੋ ਮੱਝਾਂ 'ਚ ਖਾਸ ਕਰਕੇ ਵੀ ਦੁੱਧ ਤਾਂ ਦੇ ਦਿੰਦੀਆਂ, ਫਿਰ ਛੇਤੀ ਭੱਜ ਜਾਂਦੀਆਂ, ਉਹ ਚੀਜ਼ਾਂ ਕਵਰ ਕਰਦੀ ਆ ਜਿਹੜੀ ਪੀੜ੍ਹੀ ਆ।
ਹੂੰ। ਹੂੰ। ਹੂੰ।
ਮੰਨ ਕੇ ਚੱਲੀਏ ਵੀ ਸਾਂਭਦੇ ਆਪਾਂ ਵੀ ਆਹ ਲੰਮਾ ਟਾਈਮ ਦੁੱਧ ਦੇਗੀ, ਉਹਦੇ ਬੱਚੇ ਤਿਆਰ ਕੀਤੇ ਗਾਂਹ, ਉਹਦੇ ਚੰਗੇ ਟੀਕੇ ਲਾ ਕੇ ਫਿਰ ਉਹ ਚੀਜ਼ਾਂ ਟਾਈਮ ਲੱਗਦਾ।
ਹੂੰ।
ਜਿਹੜਾ ਦੁੱਧ ਆ ਜਿਹੜੇ ਅੱਪ ਕਰਨਾ, ਉਹ ਇੱਕ ਜਾਣੀ ਕਿ ਉਹਨੂੰ 5 5 4 5 ਤੋਂ 7 ਸਾਲ ਮੰਨ ਕੇ ਚੱਲੀਏ ਵੀ ਲੱਗ ਜਾਂਦੇ ਆ। ਪਰ ਜਿਹੜੀ ਬਰੀਡ ਆ, ਬਰੀਡ ਦਾ ਮਤਲਬ ਮੈਂ ਉਹਨੂੰ ਕਹਿਣਾ ਵੀ ਜਿਹੜਾ ਲੰਮਾ ਟਾਈਮ ਦੁੱਧ ਦੇ ਜੇ ਤੇ ਲੱਤ ਨਾ ਮਾਰੇ ਤੇ ਗੱਭਣ ਛੇਤੀ ਹੋ ਜੇ, ਉਹ ਬਰੀਡ ਆ ਅਸਲੀ।
ਹੂੰ। ਹੂੰ।
ਯਾਨੀ ਕਿ ਬਲੱਡ ਲੈਣ ਪੀੜ੍ਹੀ ਦਰ ਪੀੜ੍ਹੀ ਆਉਂਦੀ ਆ, ਮੰਨ ਕੇ ਚੱਲੀਏ ਵੀ ਜਿਹੜਾ ਲੰਮਾ ਟਾਈਮ ਦੁੱਧ ਹੁੰਦਾ।
ਉਹ ਬਰੀਡ। ਹੂੰ।
ਇਹ ਪਸ਼ੂ ਅੱਗੇ ਸਾਡੇ ਪਹਿਲਾਂ ਪੁਰਾਣੇ ਪੰਜਾਬ ਜਿਹਨੂੰ ਆਪਾਂ ਕਹਿ ਦਈਏ ਬਜ਼ੁਰਗਾਂ ਕੋਲੇ ਸੀਗੇ ਵੀ ਜਿਹੜੀਆਂ ਮੱਝਾਂ ਦੁੱਧ ਦਿੰਦੀਆਂ ਦਿੰਦੀਆਂ ਗੱਭਣ ਹੋ ਕੇ ਤੇ ਫੇਰ ਸੂ ਪੈਂਦੀਆਂ ਸੀ।
ਹੂੰ। ਹੂੰ।
ਉਹ ਉਦੋਂ ਮੰਨ ਕੇ ਚੱਲੀਏ ਵੀ ਤਕਨੀਕਾਂ ਦਾ ਫਰਕ ਸੀ ਜਾਂ ਮਿਨਰਲ ਮਿਕਸਚਰ ਨਹੀਂ ਪੈਂਦਾ ਸੀ, ਉਹ ਫਿਰ ਗੱਭਣ ਨਹੀਂ ਰਹੀਆਂ ਜਾਂ ਬੱਚ ਸੱਟ ਗਈਆਂ, ਫਿਰ ਉਹ ਕੱਟੇ ਵਾਲਿਆਂ ਨੂੰ ਚਲੇ ਗਈਆਂ। ਉਹ ਬਰੀਡ ਸਾਡੀ ਜਿਹੜੀ ਰੀਜਨਲ ਪੰਜਾਬ ਦੀ ਪੁਰਾਣੀ ਸਹੀ ਬਰੀਡ ਸੀਗੀ, ਉਹ ਖਤਮ ਹੋ ਚੁੱਕੀ ਆ।
ਹੂੰ। ਖਤਮ।
ਹੁਣ ਹੈਗੀਆਂ ਕਈ ਮੱਝਾਂ ਹੈਗੀਆਂ ਵਾ ਜਿਹੜੀਆਂ ਮੰਨ ਕੇ ਜੋ ਦੁੱਧੋਂ ਛੱਡਣੀਆਂ ਪੈਂਦੀਆਂ, ਪਰ ਸਾਰੀਆਂ ਨਹੀਂ। ਮੱਝਾਂ 'ਚ ਇਹ ਪ੍ਰੋਬਲਮ ਆ, ਲੋਕ ਮੱਝਾਂ ਗਾਈਆਂ ਲਈ ਤਾਂ ਹੋਏ ਵੀ ਗਾਈਆਂ ਲੱਤ ਨਹੀਂ ਮਾਰਦੀਆਂ, ਜਦੋਂ ਮਰਜ਼ੀ ਚੋ ਕੇ ਚਲੇ ਜਾਓ।
ਹੂੰ।
ਪਰ ਗਾਈ ਮੱਝਾਂ 'ਚ ਵੀ ਕੁਛ ਕੁਛ ਜਿਹੜੀਆਂ ਕੰਮ ਹੋਇਆ ਵਾ ਵੀ ਜਿਹੜੀਆਂ ਛੱਡਣੀਆਂ ਪੈਂਦੀਆਂ ਤੇ ਲੱਤ ਨਹੀਂ ਮਾਰਦੀਆਂ ਛੇਤੀ, ਸਾਰੀਆਂ ਮੈਂ ਨਹੀਂ ਕਹਿ ਸਕਦਾ।
ਹੂੰ। ਆਮ ਤੌਰ ਤੇ ਆਪਾਂ ਜਦੋਂ ਕਹਿੰਦੇ ਵੀ ਮੱਝ ਗੱਭਣ ਹੋ ਗਈ, 3 ਜਾਂ 4 ਮਹੀਨੇ, ਵੱਧ ਤੋਂ ਵੱਧ ਹੱਦ 5 ਮਹੀਨੇ ਦੁੱਧ ਦਿੰਦੀ ਹੈ ਨਾ ਜੀ।
ਹਾਂਜੀ ਹਾਂ, ਇੰਨਾ ਹੀ, ਨਹੀਂ ਬਸ ਇੰਨਾ ਕੀ।
ਇਹੀ ਆ ਮੱਝਾਂ ਦੇ ਵਿੱਚ। ਹਾਂ, ਤੇ ਜੇ ਚੰਗੀ ਬਰੀਡ ਹੋਵੇ ਲੰਮੇ ਸਮੇਂ ਦੁੱਧ ਦੇਣ ਵਾਲੀ ਤੇ ਉਹ ਜਾਣੀ ਦੀ 7-8 ਮਹੀਨੇ ਕੱਢ ਜਾਂਦੀ ਆ।
ਕੱਢ ਜਾਂਦੀ ਹੈ ਜੀ, ਕੱਢ ਜਾਂਦੀ।
ਆਪ ਛੱਡਣੀ ਪੈਂਦੀ ਤੁਹਾਡੇ ਕਹਿਣ ਦਾ ਮਤਲਬ।
ਆਪ ਛੱਡਣੀ ਪੈਂਦੀ ਹੈ।
ਹਾਂ, ਤੇ
ਉਸ ਤੇ ਟਾਈਮ ਲੱਗਦਾ ਉਹਦੀ ਕੱਟੀ ਤੇ ਗਾਂ ਦੀ ਜਿਹੜੀ ਬਰੀਡ ਆ, ਜਿਹੜਾ ਆਪਾਂ ਸਾਹਨ ਆ, ਉਹਦਾ ਵੀ ਕਰੈਕਟਰ ਦੇਖਣੇ ਪੈਣਗੇ ਵੀ ਉਹਦੀ ਵੀ ਉਹ ਜਿਹੜੀ ਬਲੱਡ ਲਾਈਨ ਕਿਤੇ ਉਹ ਛੇਤੀ ਤਾਂ ਨਹੀਂ ਦੁੱਧੋਂ ਭੱਜੀ।
ਹੂੰ
ਉਹ ਆਪਾਂ ਨੂੰ ਜਿਵੇਂ ਮੰਨ ਕੇ ਸਰਕਾਰੀ ਰਿਕਾਰਡ 'ਚੋਂ ਪਤਾ ਲੱਗ ਜਾਣਾ ਵੀ ਇਹਦਾ ਪੀਕ ਯੀਲਡ ਕਿੰਨੀ ਸੀ।
ਹਾਂ
ਮੰਨ ਕੇ ਚਲੋ ਕਈ ਵਾਰ ਹੁੰਦਾ ਵੀ 25 ਕਿਲੋ ਮੱਝ ਦੁੱਧ ਕੱਢਦੀ ਹੈ, ਪਰ ਜਿਹਦਾ ਟੋਟਲ ਪੀਕ ਯੀਲਡ ਕੱਢ ਕੇ ਉਹ ਮੰਨ ਕੇ ਚੱਲੋ ਵੀ ਉਹ 4000 ਤੋਂ ਘੱਟ ਘੱਟ ਜਾਂ 3000 3500, ਇਹਦਾ ਮਤਲਬ ਵੀ ਉਹ ਕੌੜ ਸੀ, ਛੇਤੀ ਦੁੱਧੋਂ ਭੱਜ ਗਈ ਜਾਂ ਕੋਈ ਪ੍ਰੋਬਲਮ ਉਹਨੂੰ ਆਈ।
ਹੂੰ
ਤੇ ਕਈ ਮੱਝਾਂ ਐ ਹੁੰਦੀਆਂ ਵੀ ਉਹਨਾਂ ਦੀ ਦੁੱਧ ਦੀ ਐਵਰੇਜ ਮੰਨ ਕੇ ਚਲੋ 16 ਕਿਲੋ ਰਹਿੰਦੀ ਹੈ ਤੇ ਉਹ ਆਖਰ ਤਾਈਂ 10-12 ਤੋਂ ਡਰਾਈ ਹੁੰਦੀਆਂ ਤੇ ਲੰਮਾ ਟਾਈਮ ਦੁੱਧ ਦੇ ਜਾਂਦੀਆਂ।
ਹੂੰ। ਤੁਹਾਡੇ ਕੋਲ ਜਿਵੇਂ ਦੱਸਾਂ ਵੀ ਆ, ਚਲੋ ਹਨਾ ਮਹਾਰਾਜ ਦੀ ਕਿਰਪਾ ਨਾਲ ਸੋਹਣੇ ਨਾਗ ਆ, ਕੱਲੀ ਕੱਲੀ ਦੀ ਡਿਟੇਲ ਤੁਸੀਂ ਦੱਸ ਸਕਦੇ ਕਿਹੜੀ ਕਿਹੜੀ ਦੀ ਆ, ਪਤਾ ਤੁਹਾਨੂੰ ਸਾਰੀ ਦਾ?
ਹਾਂਜੀ ਹਾਂਜੀ ਹਾਂਜੀ
ਜਿਵੇਂ ਆਪਾਂ ਇੱਕ ਸਿਰੇ ਤੋਂ ਲੱਗ ਜਾਈਏ, ਕਿਉਂਕਿ ਸਾਰੀਆਂ ਹੀ ਇੱਕੋ ਜਿਹੀਆਂ ਲੱਗਦੀਆਂ ਚੰਗੀ ਬਰੀਡ ਕਰਕੇ।
ਹਾਂ, ਜਿਹੜੀ ਸਿਰੇ ਤੋਂ ਆ ਵੀ ਇਹਦੀ ਜਿਹੜੀ ਮਾਂ ਸੀਗੀ ਉਹ M51 ਸੀ, ਤੇ ਜਿਹੜੀ M51 ਦੀ ਜਿਹੜੀ ਮਾਂ ਸੀਗੀ, ਜਿਹੜੀ ਸਭ ਤੋਂ ਪਹਿਲਾਂ ਇਹਦੀ ਸੀਗੀ, ਉਹ ਗੜਵਾਸੂ ਦਾ ਸੀਗਾ ਜੀ 1868, ਉਹਦੀ ਸੀਗੀ।
ਹੂੰ ਹੂੰ ਹੂੰ।
ਉਦੋਂ ਗਾਂਹ ਅਸੀਂ M51 ਆ ਗਈ, ਹੁਣ ਇਹ M416।
ਇਹਦੇ ਵਿੱਚ ਕੀ ਖਾਸੀਅਤ ਆਉਂਦੀ ਹੈ?
ਇਹ ਆ ਵੀ ਇਹਦੀ ਆਪਾਂ ਇਹਨਾਂ ਦੀ ਜਿਹੜੀ ਇਹਦੀ ਬਲੱਡ ਲਾਈਨ ਪੀੜ੍ਹੀ ਦਰ ਪੀੜ੍ਹੀ ਹੈ ਜਿਹੜੀ, ਉਹ ਕਟਰੂ ਨੂੰ ਛੇਤੀ ਹੀ ਹਟਾ ਦਿੰਦੇ ਆ ਬੰਦੇ ਨੇ।
ਹੂੰ
ਜਦੋਂ ਹੁਣ ਇਹ ਗੱਭਣ ਵੀ ਆ, 3 ਮਹੀਨੇ ਤੋਂ ਉੱਤੇ ਗੱਭਣ ਆ, ਆਪਾਂ ਜਦੋਂ ਸ਼ਾਮ ਨੂੰ ਮਰਜ਼ੀ ਇਹਨੂੰ ਚਾੜ ਪਾ ਕੇ ਤੇ ਚੋ ਸਕਦਾ, ਜਿਹੜਾ ਮਰਜ਼ੀ ਚੋ।
ਹੂੰ।
ਇਹ ਨਹੀਂ ਅੜਬ ਨਹੀਂ, ਇਹ ਠੰਡੀਆਂ।
ਅੜਬ ਨਹੀਂ ਜਾਣੀ ਜੀ। ਹਾਂ ਜੀ,
ਇਹ ਜਿਹੜੀ ਹੈਗੀ ਇਹ ਵੀ ਹੁਣ ਇਹਦੇ ਜਿਹੜਾ ਲੱਗਾ ਟੀਕਾ ਉਹ 4354 ਦਾ ਲੱਗਾ।
ਠੀਕ ਹੈ ਜੀ।
ਮੈਂ ਜਿਹੜਾ ਉਹਦਾ ਵੀ ਰਿਕਾਰਡ ਦੇਖਿਆ ਵੀ ਉਹ ਵੀ ਲੰਮਾ ਟਾਈਮ ਉਹਦੀਆਂ ਜਿਹੜੀਆਂ ਧੀਆਂ ਨੇ ਦੁੱਧ ਕੱਢਿਆ ਤੇ ਦੁੱਧ ਜ਼ਿਆਦਾ ਵੀ ਕੱਢਿਆ ਤੇ ਲੰਮਾ ਟਾਈਮ ਦਿੱਤਾ।
ਰਿਕਾਰਡ ਘਰੇ ਵੀ ਰੱਖਦੇ ਨੇ ਤੁਸੀਂ ਸਾਰਾ?
ਹਾਂਜੀ ਹਾਂ, ਉਹ ਤਾਂ ਸਾਰਿਆਂ ਦਾ ਰਿਕਾਰਡ ਦਾ ਇਹ ਸਾਡੇ ਜਾਣੀ ਕਿ ਡੈਡੀ ਦੀ ਜਿਹੜੀ ਸੀਗੀ ਉਹਨਾਂ ਦਾ ਹੀ ਰਿਕਾਰਡ ਬਾਈ ਰਿਕਾਰਡ ਰੱਖਿਆ ਕਰਕੇ ਸਾਨੂੰ ਸਾਰਾ ਪਤਾ ਲੱਗਦਾ।
ਹੂੰ ਹੂੰ
ਤੇ ਅਸੀਂ ਜਿੰਨੇ ਵੀ ਸਾਡੇ ਪਸ਼ੂ ਸੇਲ ਹੋਏ ਆ ਜਾਂ ਸਾਡੇ ਬਜ਼ੁਰਗ ਜਦੋਂ ਮੰਨ ਕੇ ਚਲੋ ਅੱਜ ਤੋਂ 10 ਸਾਲ ਪਹਿਲਾਂ, ਉਹ ਵੀ ਸਾਡੇ ਕੋਲ ਉਹਦਾ ਰਿਕਾਰਡ।
ਹੂੰ ਹੂੰ। ਤੇ ਇਹ ਦੂਜੀ ਮੱਝ ਦਾ ਹੀ ਇਹਦਾ?
ਇਹ ਹੈਗੀ 4705 ਦੀ।
4705 ਦੀ।
ਇਹ ਆਪਦੀ ਮਾਂ ਨਾਲ ਇਹਨੇ ਲੇਵੇ ਦੀ ਬਣਤਰ ਤੇ ਬਾਡੀ ਦੀ ਬਣਤਰ ਥੋੜੀ ਜਿਹੀ ਅੱਪ ਕੀਤੀ ਆ, ਤੇ ਮੰਨ ਕੇ ਚੱਲ ਗਈ ਮਾਂ ਦੀ ਫੈਟ ਜ਼ਿਆਦਾ ਸੀਗੀ, ਇਹਦੀ ਫੈਟ 8 ਤਾਂ ਹੀ ਰਹੀ ਆ।
ਹੂੰ ਹੂੰ। ਠੀਕ ਹੈ ਜੀ। ਬਿਊਟੀ ਬਾਡੀ ਇਹਦੇ ਵੀ ਬਹੁਤ ਸੋਹਣੀ ਹੈ ਨਾ ਜੀ।
ਇਹ ਹਾਂ, ਇਹ ਬਹੁਤ ਵਧੀਆ, ਉਹ ਬਹੁਤ ਵਧੀਆ ਲੇਵਾ, ਸਾਰਾ ਕੁਝ ਬਹੁਤ ਵਧੀਆ ਹੈ।
ਤੇ ਆਹ ਜਿਹੜੀ ਹੈ ਜੀ?
ਇਹ ਮੈਂ ਰਾਜਸਥਾਨ ਚੋਂ ਲੈ ਕੇ ਆਇਆ ਸੀ।
ਅੱਛਾ ਜੀ।
ਇਹਦੀ ਹੁਣ ਇਹ ਯਾਨੀ ਕਿ ਇਹਨੇ ਸਾਨੂੰ ਯਾਨੀ ਕਿ ਪਹਿਲੀ ਮੱਝ ਆ ਸਾਡੇ ਕੋਲੇ ਹੁਣ ਤਾਈਂ ਆਈ ਵੀ ਜਿਹਨੇ 1.5 ਸਾਲ ਲਗਾਤਾਰ, ਮੇਰੇ ਜਿੰਨੇ ਯਾਰ ਬੇਲੀ ਉਹ ਸਾਰਿਆਂ ਨੂੰ ਪਤਾ, ਦੋਨੇ ਟਾਈਮ ਹੱਸੜੇ।
ਹੂੰ
ਯਾਨੀ ਕਿ ਆਪਾਂ ਨੂੰ ਹੁੰਦਾ ਵੀ 5-6 ਮਹੀਨੇ ਦੁੱਧ ਦੇ ਕੇ ਕੋਈ ਥੋੜੀ ਜਿਹੀ ਪ੍ਰੋਬਲਮ ਆਈ, ਇਨਫੈਕਸ਼ਨ ਹੋਈ ਲੰਮਾ, ਉਹਦੇ ਨਾਲ ਥੋੜਾ ਜਿਹਾ ਹੋ ਗਿਆ, ਪਰ ਇਹ ਲੰਮਾ ਟਾਈਮ ਬਹੁਤ ਦੁੱਧ ਦੇਗੀ।
ਕੇ ਦੁੱਧ ਦਿੱਤਾ। ਹੂੰ।
ਇਹਦੀ ਕੱਟੀ, ਹਾਂ, ਇਹਦੀ ਮੰਨ ਕੇ ਚੱਲੋ ਵੀ ਇਹਦੀ ਕੱਟੀ ਆ ਜਿਹੜੀ ਉਹ ਹੁਣ ਇੱਕ ਵਾਰੀ ਤਾਰਾਂ ਕਰ ਚੁੱਕੀ ਆ, ਪਰ ਇਹ ਮਾਂ ਦੀ ਸ਼ੇਰਨੀ ਦੋ ਟਾਈਮ ਦੁੱਧ ਦਿੰਦੀ ਰਹੀ ਨਹੀਂ।
ਇਨਫੈਕਸ਼ਨ ਕਾਰਨ ਵੀ ਗੱਭਣ ਰਹਿਣ ਚ ਦਿੱਕਤ ਆ ਗਈ ਥੋੜੀ ਜਿਹੀ। ਹਾਂਜੀ। ਹੂੰ।
ਮੱਝਾਂ 'ਚ ਇਹ ਹੁੰਦਾ ਨਹੀਂ।
ਹਾਂ,
ਇਹ ਚੀਜ਼ਾਂ ਮੱਝਾਂ 'ਚ ਨਹੀਂ ਹੁੰਦੀਆਂ, ਗਾਈਆਂ ਦੇ ਹੁੰਦੀਆਂ।
ਇਹ ਪਤਾ ਰਾਜਸਥਾਨ ਚੋਂ ਕਿਹੜੇ ਦੀ ਸੀਮਨ ਦੀ ਸੀਗੀ ਪਤਾ ਕੁਛ ਜੀ?
ਵੀਰੇ ਸੀਮਨ ਦੀ ਨਹੀਂ ਸੀ, ਇਹਦਾ ਵੈਸੇ ਹੀ ਮੈਂ YouTube ਤੇ ਦੇਖਿਆ ਸੀ ਤੇ ਉਦੋਂ ਸਾਨੂੰ ਲੋੜ ਸੀ ਤੇ ਉਹਨੂੰ ਵੈਸੇ ਹੀ ਮੰਗਾ ਲਈ ਸੀ। ਇਹ ਨਹੀਂ ਵੀ ਮੈਂ ਪਰਖ ਕੇ ਜਾਂ ਕੋਈ ਲਈ ਹੈ, ਕੁਦਰਤੀ ਪਰਮਾਤਮਾ ਵੱਲੋਂ ਇਹ ਤੇ ਮਿਹਰ ਹੋਈ ਵੀ ਇਹ ਚੰਗੀ ਨਿਕਲੀ।
ਹੂੰ ਹੂੰ। ਚੰਗੀ ਨਿਕਲੀ। ਤੇ ਹੁਣ ਇਹਦੇ ਗਾਂ ਕੱਟੀ ਸੀ ਜਿਹੜੀ ਇਹਦੀ ਉਹ?
ਇਹਦੀ ਕੱਟੀ ਆ ਖੜੀ ਆ ਜੀ, ਆ ਤੁਸੀਂ ਦੇਖ ਲਓ ਵੀ ਇਹ ਕਿੰਨੇ ਚਿਰ ਦੀ ਆ।
ਅੱਛਾ ਜੀ। ਹੂੰ। ਇਹ ਕਿਹੜੇ ਸੀਮਨ ਦੀ ਹੈ ਜੀ?
ਇਹ ਵੀ ਮਗਰ ਹੀ ਆਈ ਸੀ, ਉਦੋਂ ਹੀ ਮਗਰ ਆਈ ਸੀ।
ਅੱਛਾ, ਮਗਰ ਹੀ ਆਈ ਸੀ ਉਧਰੋਂ।
ਇਹਦਾ ਕੋਈ ਬਾਇਓਡਾਟਾ ਨਹੀਂ।
ਠੀਕ ਹੈ ਜੀ।
ਆਹ ਹੈਗੀ ਆ ਜਿਹੜੀ ਉਹ ਆਪਾਂ M51 ਦੀ ਗਾਂਹ ਕੱਟੀ ਆਈ ਆ, ਉਹ ਹੈਗੀ ਆ 10 26 99 ਦੀ ਆ।
ਹੂੰ ਹੂੰ। ਠੀਕ ਹੈ ਜੀ। ਯਾਨੀ ਸਾਰਾ ਵਧੀਆ ਰਿਕਾਰਡ ਹੈਗਾ ਤੁਹਾਡੇ ਕੋਲੇ।
ਹਾਂ ਹਾਂ
ਤੇ ਦੱਸੋ ਜੀ, ਕੋਈ ਆਪਣੇ ਦਰਸ਼ਕਾਂ ਨੂੰ ਤੁਸੀਂ ਇਹ ਸੁਨੇਹਾ ਦੇਣਾ ਚਾਹੁੰਦੇ ਹੋ ਵੀ ਬਰੀਡ ਉੱਤੇ ਜੇ ਕੰਮ ਕਰਨਾ ਤੇ ਕੀ ਉਹ ਵੇਖਣ ਸਭ ਤੋਂ ਪਹਿਲਾਂ?
ਵੀਰੇ, ਮੈਂ ਤਾਂ ਇੱਕੋ ਹੀ ਗੱਲ ਆ ਵੀ ਜੇ ਤੁਸੀਂ ਪਸ਼ੂਆਂ ਤੇ ਕੰਮ ਕਰਨਾ, ਤੁਸੀਂ ਆਪ ਸੋਚੋ ਤੇ ਆਪ ਕਿਸੇ ਮਗਰ ਲੱਗ ਕੇ ਨਹੀਂ, ਮੇਰੇ ਮਗਰ ਵੀ ਲੱਗਣਾ ਜਾਂ ਕਿਸੇ ਹੋਰ ਮਗਰ ਵੀ ਲੱਗਣਾ, ਨਾ ਕਿਸੇ ਮੰਨ ਕੇ ਚੱਲਿਓ ਵੀ ਜਿਹੜੇ ਆਪਦੇ ਆਪ ਨੂੰ ਵੱਡੇ ਬਰੀਡਰ ਆ ਜਾਂ ਉਹਨਾਂ ਮਗਰ ਨਹੀਂ ਲੱਗਣਾ।
ਹੂੰ
ਤੁਸੀਂ ਆਪ ਦਾ ਦਿਮਾਗ ਵੇਖਣਾ ਵੀ ਉਹਦੇ ਅਸਲੀ ਜਿਹੜਾ ਤੁਸੀਂ ਦੇਖੋ ਵੀ ਕੱਟੀਆਂ ਕਿਹੜੇ ਸਾਹਣ ਦੀਆਂ ਤੇ ਕਿਹੜੀ ਚੀਜ਼ ਦੀਆਂ ਵਧੀਆ ਆ ਰਹੀਆਂ ਵਾ, ਉਹ ਜਿਹੜੀਆਂ ਤੁਸੀਂ ਆਪ ਦੇਖਿਆ ਹੋਵੇ ਵੀ ਟੀਕਾ ਲੱਗਾ ਤੇ ਆਪ ਉਹ ਤੁਹਾਡੇ ਨਿਗਾਹ 'ਚ ਹੋਣ।
ਹੂੰ ਹੂੰ ਹੂੰ
ਇਹ ਨਹੀਂ ਵੀ ਅਗਲੇ ਨੇ ਕਹਿਤਾ ਤੇ ਉਹੀ ਆ, ਕਿਉਂਕਿ ਜਿਹੜਾ ਵੀ ਮੰਨ ਕੇ ਚੱਲੋ ਇਸ ਟਾਈਮ ਤੇ ਟ੍ਰੈਂਡ ਇਹ ਆ ਵੀ ਜਿਹੜਾ ਚੰਗਾ ਸਾਹਣ ਉਹਦੀ ਕਹਿ ਦਿੰਦੇ ਧੀ ਆ, ਪਰ ਉਹ ਹੁੰਦਾ ਕੁਛ ਹੋਰ ਆ।
ਹੂੰ।
ਇਹ
ਹੁੰਦਾ ਹੋਊ। ਪਰ ਇੱਕ ਗੱਲ ਹੋਰ ਆਈ, ਜਿਵੇਂ ਮੰਨ ਲਓ ਕਈ ਫਾਰਮਾਂ ਵਾਲੇ ਆ, ਹੁਣ ਜਿਵੇਂ ਬਰੀਡਰਾਂ ਦੀ ਗੱਲ ਕੀਤੀ ਆਪਾਂ, ਬਰੀਡਰ ਕਈ ਆਮ ਬੰਦੇ ਨੂੰ ਜਿਵੇਂ ਭਰਮਾਉਣ ਦੇ ਲਈ ਆਪਦੇ ਘਰੇ ਜ਼ਿਆਦਾ ਦੁੱਧ ਕੱਢ ਦਿੰਦੇ ਸੀ ਪਸ਼ੂ ਦਾ, ਤੇ ਅਗਲੇ ਦੇ ਘਰੇ ਜਾ ਕੇ ਕਾਹਤੋਂ ਜਮਾਂ ਹੀ ਡਾਊਨ ਵੱਜਦਾ ਦੁੱਧ, 12 ਕਿਲੋ ਤੇ ਹੀ ਰਹਿ ਜਾਂਦਾ।
ਮੈਂ ਤੈਨੂੰ ਦੱਸਦਾ, ਜਿਹੜੇ ਮੱਝਾਂ 'ਚ ਨਾ, ਮੱਝਾਂ 'ਚ ਜਾਣੀ ਕਿ ਜਿਹੜੀ ਮੰਨਦੇ ਆ ਵੀ ਜਦੋਂ ਆਪਾਂ ਮੁੱਲ ਮੱਝ ਖਰੀਦਦੇ ਆ ਉਹ ਡਾਊਨ ਰਹਿੰਦੀ ਆ।
ਹੂੰ
ਉਹ ਇੱਕ ਤਾਂ ਇਹ ਮੰਨ ਕੇ ਚੱਲੀਏ ਉੱਥੇ ਜਿਹੜਾ ਵਾਤਾਵਰਨ ਨੂੰ ਮੰਨਦੀ ਨਹੀਂ, ਜਿਹੜੀ ਗਾਂ ਵਾ ਉਹ ਫਰਕ ਨਹੀਂ ਗਿਣਦੀ ਉਹਨੂੰ, ਜਿੱਥੇ ਮਰਜ਼ੀ ਤੁਸੀਂ ਆਪਾਂ ਮੰਨ ਕੇ ਸੇਲ ਤੋਂ ਲੈ ਲਓ, ਜਿਹੜਾ ਦੁੱਧ ਕੱਢਦੀ ਉੱਥੇ ਉਹਨੂੰ ਤੁਹਾਡੇ ਆ ਕੇ ਕੱਢ ਦੇਣਾ।
ਹੂੰ ਹੂੰ
ਮੱਝਾਂ 'ਚ ਥੋੜ੍ਹੀ ਪ੍ਰੋਬਲਮ ਆਉਂਦੀ ਆ, ਜਿਹੜੀ ਮੰਨ ਕੇ ਚੱਲੋ ਵੀ ਹਜੇ ਰਿਸਰਚ ਵੀ ਨਹੀਂ ਹੋਈ ਇਹ ਗੱਲ ਤੇ, ਮੱਝਾਂ 'ਚ ਕਿਸੇ ਨੇ ਰਿਸਰਚ ਨਹੀਂ ਕੀਤੀ।
ਹੂੰ
ਗਾਈਆਂ 'ਚ ਤਾਂ ਹੁਣ ਤੁਸੀਂ ਦੇਖੋਗੇ ਵੀ ਇੱਥੋਂ ਤੱਕ ਰਿਸਰਚ ਆ ਵੀ ਜਿਹੜਾ ਲੇਵੇ ਦੀ ਇਨਫੈਕਸ਼ਨ ਹੋਣੀ ਜਾਂ ਰਿਪੀਟ ਹੋਣਾ, ਉਹ ਬਲੱਡ ਲਾਈਨ ਚੈੱਕ ਕਰਦੇ ਆ।
ਹੂੰ। ਅੱਛਾ।
ਆਪਣੇ ਤਾਂ ਕੋਈ ਪਤਾ ਹੀ ਨਹੀਂ ਵੀ ਜਿਹੜਾ ਆਹੀ ਉਹੀ ਗੱਲ ਤੇ ਆ ਗਏ ਫੇਰ ਵੀ ਜਿਹਦੀ ਐਡ ਲੱਗ ਗਈ ਉਹ ਸਾਹਣ ਦੇ ਟੀਕੇ ਭਰਾ ਲਏ।
ਹੂੰ ਹੂੰ। ਉਹ ਸਮਝ ਲੱਗ ਗਈ। ਅੱਛਾ, ਇਹ ਵੀ ਜਾਣੀ ਦੀ ਬਲੱਡ ਲਾਈਨ ਦੇ ਵਿੱਚ ਹੀ ਹੈ ਜਿਹਨੇ ਰਿਪੀਟਰ ਹੋਣਾ, ਇਨਫੈਕਸ਼ਨ।
ਬਲੱਡ ਲਾਈਨ ਦੇ ਵਿੱਚ ਹੀ ਆ ਵੀਰੇ, ਜਿਹਦੇ ਜਿਹੜਾ ਪਲੱਸ ਜਿਹੜੀ ਲੱਤਾਂ ਦੀ ਜਾਂ ਇਹਦੀ ਪੂਛ ਦੀ ਜਾਂ ਇਹਦੀ ਢੂਈ ਦੀ ਜਾਂ ਇਹਦੇ ਮੰਨ ਕੇ ਕਰੈਕਟਰ ਆ, ਉਹ ਸਾਹਣ ਤੋਂ ਬਲੱਡ ਲਾਈਨ ਚੋਂ ਮਿਲਣੇ ਆ ਤੁਹਾਨੂੰ ਵੀ ਉਹ ਆਪਾਂ ਚੈੱਕ ਕਰਦੇ ਆ।
ਹੂੰ ਹੂੰ
ਜਿਹੜੇ ਫਾਰਮ ਵਾਲੇ ਕਾਮਯਾਬ ਹੋਣ ਦਾ ਕਾਰਨ ਵੀ ਇਹੀ ਆ ਵੀ ਉਹਨਾਂ ਨੇ ਜਿਹੜਾ ਸੀਮਨ ਭਰਾਉਣਾ ਉਹਦੀ ਬਾਡੀ ਦੇਖ ਕੇ ਭਰਾਉਣਾ, ਗਾਂ ਦੀ ਬਾਡੀ ਦੇਖ ਕੇ ਭਰਾਉਣਾ, ਤਾਈਓ ਕਾਮਯਾਬੀ ਲਈ ਆ ਉਹ।
ਹੂੰ। ਬਾਡੀ। ਹੂੰ ਹੂੰ
ਮੱਝਾਂ 'ਚ ਤਾਂ ਫਿਰ ਤੁਹਾਨੂੰ ਪਤਾ ਹੀ ਆ ਵੀ ਜਿਹੜਾ ਕੋਈ ਬਾਡੀ ਨਹੀਂ ਦੇਖੀ ਜਾਂਦੀ, ਜਿਹੜਾ ਡਾਕਟਰ ਭਰ ਗਿਆ ਜਾਂ ਤਾਂ ਉਹ ਭਰਿਆ ਜਾਂਦਾ ਤੇ ਜਾਂ ਫਿਰ ਜਿਹੜਾ ਐਡ ਲੱਗੀ ਹੁੰਦੀ ਹੈ, ਜਿਵੇਂ ਮੰਨ ਕੇ ਚੱਲੋ ਵੀ ਮੌਕੇ ਤੇ ਮਸ਼ਹੂਰੀ ਚੱਲਦੀ ਹੁੰਦੀ ਆ YouTube ਤੇ ਜਾਂ Facebook ਤੇ ਜਾਂ ਕਿਸੇ ਮਿੱਤਰ ਦੀ ਚੱਲਦਾ ਹੁੰਦਾ ਵੀ ਉਹਦਾ ਸਾਹਣ ਆਪਾਂ ਉਹਦਾ ਟੀਕਾ ਭਰਾਉਣਾ ਬਸ।
ਹੂੰ।
ਤੇ ਡਾਕਟਰ ਸਾਹਿਬ, ਤੁਹਾਡੇ ਕੋਲੇ ਕੋਈ ਪੁਰਾਣਾ ਸੀਮਨ ਪਿਆ ਹੋਵੇ ਸਾਹਨਾ, ਜਿਵੇਂ ਕੋਈ ਆਪਣਾ ਯਾਰ ਮਿੱਤਰ ਹੋਵੇ, ਕੋਈ ਭਰਾਉਣਾ ਚਾਹੁੰਦਾ ਵਧੀਆ ਰਿਕਾਰਡ ਵਾਲਾ?
ਵੀਰੇ ਨਹੀਂ ਨਹੀਂ, ਸੀਮਨ ਮੇਰੇ ਕੋਲ ਪਿਆ, ਮੇਰੇ ਕੋਲੇ ਆਪਦੇ ਵਾਸਤੇ ਹੀ ਆ।
ਹਾਂ।
ਜਾਂ ਉਹ ਸੇਲ ਪਰਚੇਜ ਨਹੀਂ ਮੈਂ ਕਰਦਾ ਯਾਰ।
ਨਹੀਂ ਹੈ।
ਨਹੀਂ ਕਰਦਾ, ਕਿਉਂਕਿ ਮੇਰਾ ਇੱਕ ਸ਼ੌਂਕ ਵੀ ਆ ਵੀ ਮੈਂ ਜਿਹੜੀ ਚੀਜ਼ ਆ ਵੀ ਜਦੋਂ ਲੋਕ ਕਹਿਣ ਵੀ ਮੇਰੇ ਕੋਲੇ ਹੈ ਨਹੀਂ, ਆਪਾਂ ਉਹ ਹਾਜ਼ਰ ਕਰੀਏ, ਪਰ ਉਹ ਸੇਲ ਪਰਚੇਜ ਵਾਸਤੇ ਨਹੀਂ, ਨਾ ਮੇਰਾ ਕੋਈ ਇਹ ਚੀਜ਼ ਦਾ ਮਸਲਾ, ਪਰ ਮੈਨੂੰ ਹੁੰਦਾ ਵੀ ਮੈਂ ਉਹ ਚੀਜ਼ਾਂ ਸਾਂਭ ਕੇ ਰੱਖਾਂ।
ਠੀਕ ਹੈ ਜੀ।
ਉਹ ਪ੍ਰਮਾਤਮਾ ਦੀ ਮਿਹਰ ਆ ਵੀ ਉਹ ਨਿੱਕੇ ਹੁੰਦੇ ਲੱਗੇ ਆ, ਚੀਜ਼ਾਂ ਸਾਂਭੀ ਜਾਂਦੇ ਆ।
ਤੇ ਚਲੋ ਜੇ ਕੋਈ ਜਾਣਕਾਰੀ ਲੈਣੀ ਚਾਹੁੰਦਾ ਆਪਣਾ ਯਾਰ ਮਿੱਤਰ, ਆਪਦਾ ਨੰਬਰ ਇੱਕ ਵਾਰੀ ਜ਼ਰੂਰ ਬੋਲ ਦਿਓ।
ਹਾਂਜੀ, 96535 10567 ਜੀ।
ਹਾਂਜੀ ਮਿੱਤਰੋ, ਡਾਕਟਰ ਸਾਹਿਬ ਦਾ ਤੁਸੀਂ ਫਾਰਮ ਦੇ ਆਪਾਂ ਤੁਹਾਨੂੰ ਜਿਹੜੇ ਦਰਸ਼ਨ ਮੇਲੇ ਕਰਾਏ ਆ, ਬਹੁਤ ਸੋਹਣੇ ਨਗੀਨੇ ਇਸ ਫਾਰਮ ਤੇ ਤਿਆਰ ਕੀਤੇ ਹੋਏ ਡਾਕਟਰ ਸਾਹਿਬ ਦੇ। ਤੇ ਜੇ ਕੋਈ ਵੀ ਹਨਾ ਬਰੀਡ ਬਾਰੇ ਜਾਂ ਬੰਦਾ ਕੋਈ ਆਪਦੇ ਨਵੇਂ ਫਾਰਮ ਬਾਰੇ ਜਾਣਕਾਰੀ ਲੈਣਾ ਚਾਹੁੰਦਾ ਤਾਂ ਡਾਕਟਰ ਸਾਹਿਬ ਨੂੰ ਫੋਨ ਕਰ ਲਿਓ। ਤੇ ਬਹੁਤ ਵਧੀਆ ਮਿਲਣਸਾਰ ਆ ਵੀ ਇਹਨਾਂ ਦਾ ਸੁਭਾਅ ਹੈਗਾ ਵਾ, ਤੁਹਾਨੂੰ ਜਾਣਕਾਰੀ ਬਹੁਤ ਦੇਣਗੇ ਇਹ। ਜਿਉਂਦੇ ਵਸਦੇ ਰਹੋ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਆਪਣੇ ਨਵੇਂ ਯਾਰਾਂ ਮਿੱਤਰਾਂ ਨੂੰ ਕਿ ਕਿਵੇਂ ਦੀ ਨਸਲ ਤਿਆਰ ਹੋ ਸਕਦੀ ਆ। ਸਭ ਕਹਿੰਦੇ ਇੱਕ ਪੀੜ੍ਹੀ ਲੱਗ ਜਾਂਦੀ, ਇਹ ਨਹੀਂ ਹੈਗੇ 4-5 ਸਾਲਾਂ ਦੇ ਵਿੱਚ ਆਪਾਂ ਨਸਲ ਤਿਆਰ ਕਰ ਲਾਂਗੇ। ਤੇ ਧੰਨਵਾਦ ਆ ਦੋਸਤੋ, ਜਿਉਂਦੇ ਵਸਦੇ ਰਹੋ, ਮਿਲਦੇ ਆ ਕਿਸੇ ਹੋਰ ਵੀਡੀਓ 'ਚ।